Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਇੱਕ ਸੌ ਬਾਰਾਂ ਨੰਬਰ ਵੀਡੀਓ ਲੈ ਕੇ। ਦੋਸਤੋ, ਇਹ ਬਿਲਾਸਪੁਰ ਦਾ ਟੂਰਨਾਮੈਂਟ, ਮੋਗਾ ਜ਼ਿਲ੍ਹਾ ਦਾ ਪਿੰਡ, ਜਿੱਥੇ ਦਸ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਦੋਸਤੋ, ਇਹ ਮੈਚ ਸੀ ਘਨੌਰ ਵਰਸਸ ਫੱਕਰ ਝੰਡਾ ਦੇ ਵਿਚਕਾਰ। ਫੱਕਰ ਝੰਡਾ ਦੇ ਵਿੱਚ ਖੇਡ ਰਹੇ ਸੀ shelu haryana ਤੇ bheru dhaula ਔਰ ਘਨੌਰ ਦੇ ਵਿੱਚ ਖੇਡ ਰਹੇ ਸੀ gindi toot ਤੇ gora maror. ਦੋਸਤੋ, ਬਹੁਤ ਹੀ ਕਮਾਲ ਦਾ ਮੈਚ ਹੋਇਆ ਔਰ ਇਸ ਮੈਚ ਦੇ ਚੱਲਦਿਆਂ ਤੁਹਾਡੇ ਲਈ ਇੱਕ ਸਵਾਲ ਹੈ ਕਿ ਇਸ ਮੈਚ ਦੇ ਵਿੱਚ ਇੱਕ ਅੰਕ ਹੈ ਜਿਹੜਾ ਉਹ ਗਲਤ ਦਿੱਤਾ ਜਾਂਦਾ ਹੈ, ਉਹ ਕਿਹੜਾ ਹੈ? ਨਾਲ ਹੀ ਤੁਸੀਂ ਦੇਖੋ ਕਿ ਇਸ ਮੈਚ ਦੇ ਵਿੱਚੋਂ ਟੀਮ ਕਿਹੜੀ ਜਿੱਤਦੀ ਹੈ। ਆਜੋ ਪਹਿਲਾ ਮੈਚ ਦੇਖਦੇ ਹਾਂ।
ਧੰਨਵਾਦ ਹੈ ਪੂਰੀ ਪ੍ਰਬੰਧਕ ਕਮੇਟੀ। ਇਧਰ ਲਾਡੀ ਰਾਮੇ ਵਾਲਾ ਇੰਟਰਨੈਸ਼ਨਲ ਕਬੱਡੀ ਆਪਣੇ ਯਾਰਾਂ ਦੀ ਮੰਡਲੀ ਦੇ ਨਾਲ
ਪਿੰਦਾ ਬਿਲਾਸਪੁਰ ਤੇ ਪਿਰਥੀ ਬਿਲਾਸਪੁਰ ਵੱਲੋਂ ਕਹਿੰਦੇ ਲਾਡੀ ਰਾਮੇ ਵਾਲੇ ਨੂੰ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਦਿੱਤੇ ਜਾਣੇ ਹੈ। ਲਾਡੀ ਨੂੰ ਕਦੇ ਕਹਿੰਦੇ ਪੰਜ ਗਰਾਈ ਦੇ ਵਿੱਚ ਬੁਲਟ ਮਿਲਿਆ ਔਰ ਇਹ ਵੀ ਨੌਜਵਾਨ ਪੱਤੋ ਹੀਰਾ ਸਿੰਘ ਦੀ ਟੀਮ ਦਾ ਖਿਡਾਰੀ ਹੈ। ਇਧਰ ਹਰਜੀਤ ਫੱਕਰ ਝੰਡੇ ਵਾਲਾ ਮੇਰੇ ਵੀਰੋ, ਉਧਰ ਗੋਰਾ ਮਰੂੜ ਵਾਲਾ ਖੇਡ ਮੈਦਾਨ ਦੇ ਵਿੱਚ ਕਹਿੰਦੇ ਬੜੀ ਕੋਸ਼ਿਸ਼ ਕਰਦਾ ਖੇਡ ਮੈਦਾਨ ਦੇ ਵਿੱਚ ਡੱਕਣ ਦੀ। ਇਧਰ ਨੱਟੂ ਸੈਦੋਕੇ ਵਾਲੇ ਨੂੰ ਨੌਜਵਾਨ ਕਹਿੰਦੇ ਡੋਲੀ ਅਲਕੜਿਆਂ ਵਾਲੇ ਨੂੰ ਤੇ ਗਗਨ ਜਲਾਲ ਨੂੰ ਇਹ ਬਾਬਾ ਜੀ ਦਾ ਸਰੂਪ ਮੇਰੇ ਵੀਰੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਦੇ ਕੇ ਇਹ ਮਾਣ ਸਨਮਾਨ ਦਿੱਤੇ ਗਏ ਹੈ। ਉਧਰ ਲਾਡੀ ਰਾਮੇ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ, ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ vicky ghanaur ਮੇਰੇ ਵੀਰੋ ਕਬੱਡੀ ਪਾ ਰਿਹਾ, vicky ghanaur ਵਾਲਾ ਇਸ ਵੇਲੇ ਕਬੱਡੀ। ਦੀਪਾ ਰਾਮਾ ਤੇ ਲਾਡੀ ਰਾਮੇ ਦਾ ਵਿਸ਼ੇਸ਼ ਤੌਰ ਤੇ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਦੀਪਾ ਰਾਮਾ ਤੇ ਲਾਡੀ ਰਾਮੇ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਸਾਡੇ ਪ੍ਰਬੰਧਕ ਵੀਰ ਕਰ ਰਹੇ ਹੈ ਖੇਡ ਮੈਦਾਨ ਦੇ ਵਿੱਚ। ਉਧਰ ਪੰਜ ਮਾਰਚ, ਪਹਿਲਾਂ ਪੰਜ ਫਰਵਰੀ ਬੋਲੀ ਗਈ ਸੀ, ਪੰਜ ਮਾਰਚ ਜਿਹੜੀ ਰੌਂਤੇ ਦੀ ਹੈ। ਇਧਰ ਹਰਿਆਣੇ ਵਾਲਾ ਮੇਰੇ ਵੀਰੋ ਕਹਿੰਦੇ ਗੱਡੀ ਨੋਵਾ ਗੱਡੀ ਦਿੱਤੀ ਗਈ ਗੱਗੜਪੁਰ ਦੇ ਵਿੱਚ ਇਸ ਖਿਡਾਰੀ ਨੂੰ। ਲੈ ਵੀ ਲਾਡੀ, ਇਹ ਤੇਰੇ ਮਾਣ ਸਨਮਾਨ ਨੌਜਵਾਨ ਹੈ ਇੱਥੋਂ ਦੀ ਖੇਡ ਕਲੱਬ ਵੱਲੋਂ ਕੀਤੇ ਜਾ ਰਹੇ ਹੈ। ਇਹ ਅਕਾਲ ਪੁਰਖ ਵਾਹਿਗੁਰੂ ਜੀਓ ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੋ ਜੀ। ਇਹ ਜਿਹੜਾ ਕਹਿੰਦੇ ਇਸ ਟਰੋਫੀ ਦੇ ਵਿੱਚ, ਇਸ ਸਿਨਰੀ ਦੇ ਵਿੱਚ ਲਿਖਿਆ ਹੋਇਆ ਹੈ। ਦਰਸ਼ਨ ਇਟਲੀ, ਪਿੰਦਾ ਇਟਲੀ, ਸੋਨੀ ਇਟਲੀ, ਬੂਟਾ ਕਬੱਡੀ ਖਿਡਾਰੀ ਸਾਰੇ ਵੀਰ ਇਟਲੀ ਦੇ ਵਿੱਚ ਬੈਠੇ ਆਨੰਦ ਮਾਣ ਰਹੇ ਹੈ। ਦੀਪਾ ਰਾਮਾ ਇਸ ਨੌਜਵਾਨ ਵੀਰ ਦਾ ਵੀ ਜਿਹੜਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਇਧਰ ਲਾਡੀ ਰਾਮਾ ਤੇ ਦੀਪਾ ਰਾਮਾ ਇਹਨਾਂ ਖਿਡਾਰੀਆਂ ਦਾ ਜਿਹੜਾ ਮਾਣ ਸਨਮਾਨ ਮੇਰੇ ਵੀਰੋ, ਰਾਮੇ ਪਿੰਡ ਦਾ ਵੀ ਨਾਂ ਮੇਰੇ ਵੀਰੋ ਚੱਲਦਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਇਹਨਾਂ ਨੌਜਵਾਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਗਿਆ ਹੈ। ਹਰਜੀਤ ਫੱਕਰ ਝੰਡੇ ਵਾਲਾ, ਉਧਰ ਬਿੱਟੂ ਚੱਕ ਭਾਈ ਕੇ ਵਾਲੇ ਨੂੰ ਕਹਿੰਦੇ ਮਾਨਾ ਰੂਮੀ ਵਾਲਾ ਤੇ ਗੱਗੀ ਤਖਤੂਪੁਰੇ ਵਾਲਾ ਕਹਿੰਦੇ ਰਾਏਕੋਟ ਦੇ ਕਬੱਡੀ ਕੱਪ ਤੇ ਬੁਲਟ ਦਿੱਤੇ ਜਾ ਬੁਲਟ ਦਿੱਤਾ ਜਾਊਗਾ।
ਪਿੰਦਾ ਬਿਰਥੀ ਤੇ ਤੋਤੀ, ਸਾਡਾ ਵੀਰ ਜਿਹਨੂੰ ਤੋਤੀ ਕਹਿੰਦੇ ਆ, ਉਹਨਾਂ ਵੱਲੋਂ ਜਿਹੜੇ ਮਾਣ ਸਨਮਾਨ ਮੇਰੇ ਵੀਰ ਦਿੱਤੇ ਗਏ ਆ। ਇਧਰ gindi toot ਤੇ ਦੂਸਰੇ ਪਾਸੇ ਹਰਜੀਤ ਫੱਕਰ ਝੰਡਾ। ਕਰਮਾ ਚੱਕਰ ਵਾਲਾ ਕਹਿੰਦਾ ਵੀ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ, ਪੁਆਇੰਟ gindi toot ਵਾਲੇ ਦੇ ਹਿੱਸੇ ਜਾ ਜੁੜਿਆ। ਆਓ ਅਗਲੀ ਰੇਡ vicky ghanaur ਮੇਰੇ ਵੀਰੋ, ਜ਼ਿਲ੍ਹੇ ਪਟਿਆਲੇ ਦਾ, ਕਹਿੰਦੇ ਬਾਗਾਂ ਵਾਲੇ ਸ਼ਹਿਰ ਦੀ ਗੱਲ ਹੁੰਦੀ ਹੈ, ਕਦੇ ਕਹਿੰਦੇ ਪੰਜਾਬੀ ਯੂਨੀਵਰਸਿਟੀ ਦੀ ਗੱਲ ਹੁੰਦੀ ਹੈ, ਰਾਜਾ ਮਹਾਰਾਜਾ ਦੀ ਧਰਤੀ ਹੈ ਪਟਿਆਲਾ। ਇਸ ਨੌਜਵਾਨ ਦਾ ਕਹਿੰਦੇ ਘਨੌਰ ਪਿੰਡ ਹੈ। ਔਰ ਦੂਸਰੇ ਪਾਸੇ ਫੱਕਰ ਝੰਡੇ ਵਾਲਾ ਹਿੰਦਾ, ਹਿੰਦਾ ਫੱਕਰ ਝੰਡੇ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਕੇ ਨੌਜਵਾਨ vicky ghanaur ਵਾਲਾ ਪੁਆਇੰਟ ਲੈ ਕੇ ਵਾਪਸ ਗਿਆ। ਆ ਖਿਡਾਰੀ ਨੂੰ ਬੱਬਲ ਹੋਣਾ ਵੱਲੋਂ, ਐਂਡੀ ਧੁੱਗੇ ਹੋਣਾ ਵੱਲੋਂ, ਲੱਭੀ ਹੋਣਾ ਵੱਲੋਂ ਮੇਰੇ ਵੀਰੋ ਕਹਿੰਦੇ ਗੱਡੀ ਦੇ ਮਾਣ ਸਨਮਾਨ ਬਖਸ਼ੇ ਗਏ ਐ, ਨੋਵਾ ਗੱਡੀ ਦਿੱਤੀ ਗਈ ਹੈ। ਉਧਰ ਲੱਭੀ ਨੰਗਲ ਜੀ ਤੇ ਨਾਲ ਗੁਰਮੀਤ ਕੁੱਸਾ ਜੀ, ਉਹ ਵੀ ਕਹਿੰਦੇ ਚੇਚੇ ਤੌਰ ਤੇ ਮਿੰਟੂ ਸਰਪੰਚ ਹੋਣੀ ਮੇਰੇ ਵੀਰੋ ਸਾਡੇ ਦਰਮਿਆਨ ਮਿੱਕੇ ਢੰਡਵਾਲ ਹੋਣੀ ਪੁੱਜੇ ਐ। ਅਸੀਂ ਉਹਨਾਂ ਵੀਰਾਂ ਨੂੰ ਇੱਥੇ ਪੁੱਜਣ ਤੇ ਜੀਆਂ ਨੂੰ ਆਖਦੇ ਆਂ। ਲੱਭੀ ਨੰਗਲ, ਮਿੰਟੂ ਸਰਪੰਚ, ਗੁਰਮੀਤ ਕੁੱਸਾ ਤੇ ਮਿੱਕਾ ਢੰਡਵਾਲ, ਉਹ ਵੀ ਸਾਡੇ ਦਰਮਿਆਨ ਸਾਡੇ ਸਤਿਕਾਰਯੋਗ ਵੀਰ ਮੇਰੇ ਵੀਰੋ ਪੁੱਜੇ ਆ, ਜੀਆਂ ਨੂੰ ਆਖਦੇ ਆ। ਮਿੰਟੂ ਸਰਪੰਚ ਉਹਨਾਂ ਦਾ, ਲੱਭੀ ਨੰਗਲ ਹੋਣਾ ਦਾ ਮੇਰੇ ਵੀਰੋ ਲੋਪੋ ਵਾਲਾ ਤੇ ਜਲਾਲ ਵਾਲਾ ਸਦਾ ਰਿਣੀ ਰਹਿਣਗੇ, ਕਿਉਂਕਿ ਇਹਨਾਂ ਗਰਾਊਂਡਾਂ ਦੇ ਵਿੱਚ ਵਾਪਸੀ ਦੇ ਵਿੱਚ ਇਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਚਾਹੇ ਬੱਬਲ ਸੰਗਰੂਰ ਦੀ ਗੱਲ ਹੈ, ਚਾਹੇ ਗੁਰਜੀਤ ਮੰਗੜ ਦੀ, ਪਰ ਆਪਾਂ ਖੇਡ ਕਬੱਡੀ ਦੇ ਵਿੱਚ ਵੇਖੀਏ ਨੌਜਵਾਨ ਗੁਰਲਾਲ, ਗੁਰਲਾਲ ਘਨੌਰ ਵਾਲਾ ਗੁਰਲਾਲ ਇਸ ਲਈ ਕਬੱਡੀ ਪਾ ਰਿਹਾ ਮੇਰੇ ਵੀਰੋ। ਉਧਰ ਕਹਿੰਦੇ ਗੁੱਟ ਤੇ ਕੈਂਚੀ ਵੱਜ ਗਈ, ਹੁਣ ਗੱਲ ਕਸੂਤੀ ਜਾਪਦੀ, ਘੜੀਸਦਾ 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 ਆਓ ਜਾਂਦਾ ਗੁਰਲਾਲ, ਪੁਆਇੰਟ ਰੇਡਰ ਦਾ।
ਉਧਰ ਸਾਡੇ ਵੀਰ ਦਰਸ਼ਨ ਵਰਗੇ, ਬੂਟੇ ਵਰਗੇ, ਬਿੰਦਰ ਵਰਗੇ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਜਰੀਏ ਕਬੱਡੀ ਦਾ ਆਨੰਦ ਮਾਣੀ ਜਾ ਰਹੇ ਨੇ।
ਲਾਡੀ ਰਾਮੇ ਵਰਗੇ ਤੇ ਤੋਤੀ ਬਿਲਾਸਪੁਰ ਉਹਨਾਂ ਦਾ ਕਹਿੰਦੇ ਮਿੰਟੂ ਸਰਪੰਚ ਉਹਨਾਂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਇਧਰ ਨੌਜਵਾਨ ਹਰਜੀਤ ਫੱਕਰ ਝੰਡੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ, ਹਰਜੀਤ ਫੱਕਰ ਝੰਡੇ ਵਾਲਾ ਕਬੱਡੀ ਪਾ ਰਿਹਾ। ਦਵਿੰਦਰ ਸਿੰਘ ਜੀ ਕਲਕੱਤੇ ਵਾਲਿਆਂ ਦਾ, ਉਹ ਆਪਣੇ ਘਰੇ ਪੁੱਜ ਜਾਣ, ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਵੇਲੇ ਮੇਰੇ ਵੀਰੋ ਨੌਜਵਾਨ ਹਰਜੀਤ ਫੱਕਰ ਝੰਡੇ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਆ ਰਿਹਾ। ਲਾਈਟਾਂ ਵਾਲੇ ਵੀਰ ਨੂੰ ਮੇਰੀ ਬੇਨਤੀ ਹੈ ਵੀ ਉਹ ਜਿਹੜੀਆਂ ਲਾਈਟਾਂ ਉਹ ਪਲੀਜ਼ ਚੈੱਕ ਕਰ ਲਵੇ। ਪੰਜਾਬ ਲਾਈਟ ਹਾਊਸ ਹੈਪੀ ਮਾਣੂ ਕੇ ਵਾਲਾ, ਸਾਡਾ ਭਾਗੀ ਕੇ ਵਾਲਾ ਸੌਰੀ, ਉਹ ਜਿਹੜੀਆਂ ਲਾਈਟਾਂ ਕਰ ਲਵੇ। ਇਧਰ ਖੇਡ ਮੈਦਾਨ ਦੇ ਵਿੱਚ vicky ghanaur ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਮੇਰੇ ਵੀਰੋ, vicky ghanaur ਦੀ ਪਈ ਹੋਈ ਰੇਡ। ਉਧਰ ਚਾਰਾਂ ਦੇ ਵਿੱਚੋਂ ਕਹਿੰਦੇ ਹਿੰਦਾ ਦੂਸਰੇ ਪਾਸੇ ਨੌਜਵਾਨ vicky ghanaur ਵਾਲਾ ਹਲਕਾ ਜਿਹਾ ਟੱਚ ਕਰਕੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾ ਰਿਹਾ ਹੈ। ਆਹ ਖਿਡਾਰੀ ਤੇ ਕਹਿੰਦੇ ਐਬਸਫੋਰਡ ਕਬੱਡੀ ਕਲੱਬ ਨੂੰ ਮਾਣ ਹੈ, ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਖੇਡਿਆ ਮੇਰੇ ਵੀਰੋ, ਦੂਜੇ ਨੰਬਰ ਦਾ ਧਾਵੀ ਰਿਹਾ ਇਹ ਕਬੱਡੀ ਦਾ ਖਿਡਾਰੀ ਨੌਜਵਾਨ ਸਿੱਲੂ ਹਰਿਆਣੇ ਵਾਲਾ, ਹਰਿਆਣੇ ਹਰਿਆਣੇ ਨੂੰ ਬਿਲੋਂਗ ਕਰਦਾ, ਕਹਿੰਦੇ ਹਰਿਆਣਾ ਪੁਲਿਸ ਦੇ ਵਿੱਚ ਜੌਬ ਕਰਦਾ। ਇਸ ਖਿਡਾਰੀ ਦੀ ਵੀ ਖੇਡ ਮੇਰੇ ਵੀਰੋ ਵੱਖਰੀ ਹੈ, ਕਦੇ ਇੰਗਲੈਂਡ ਦੀ ਗ੍ਰੇਵਜੈਂਡ ਦੇ ਲਈ, ਕਦੇ ਕੈਨੇਡਾ ਦੀ ਐਬਸਫੋਰਡ ਕਬੱਡੀ ਕਲੱਬ ਦੇ ਲਈ ਖੇਡਿਆ। ਉਧਰ ਯੰਗ ਕਬੱਡੀ ਕਲੱਬ ਤੋਂ ਸਾਡੇ ਵੀਰ ਮਨਦੀਪ ਸਿੰਘ ਮਾਨੇ ਹੋਣੀ, ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ। ਉਧਰ ਸਾਡੇ ਬਾਪੂ ਜੀ ਆ ਕੇ ਕਹਿੰਦੇ ਯਾਰ ਨਾਮ ਜਿਹਾ ਕੱਢ ਦੋ, ਅਸੀਂ ਪਿੰਡਾਂ ਨੂੰ ਵੀ ਜਾਣਾ ਹੈ। ਬਾਪੂ ਜੀ ਫਿਰ ਜੇ ਨਾਮ ਕੱਢਤਾ ਫਿਰ ਸਾਰੇ ਹੀ ਉੱਡ ਜਾਣਗੇ, ਪਿੰਡਾਂ ਨੂੰ ਇਕੱਠ ਨਹੀਂ ਰਹਿ ਜਾਣਾ। ਔਰ ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਅਗਲੀ ਰੇਡ vicky ghanaur ਦੀ ਮੇਰੇ ਵੀਰੋ, vicky ghanaur ਦੀ। ਮਨਦੀਪ ਸਿੰਘ ਮਾਨਾ ਯੰਗ ਕਬੱਡੀ ਕਲੱਬ ਕਹਿੰਦੇ ਲੱਖੇ ਉਹਨਾਂ ਦੀ ਟੀਮ ਹੈ, ਨੀਟੂ ਕੰਗ ਉਹਨਾਂ ਦੀ, ਲਾਲੀ ਢੇਸੀ ਹੋਣੀ, ਪਰਮਜੀਤ ਜਗਪਾਲਪੁਰ ਹੋਣੀ ਮੇਰੇ ਵੀਰ ਚਲਾਉਂਦੇ ਐ। ਮਾਨਾ ਰੂਮੀ ਵਾਲਾ ਕਹਿੰਦੇ ਪ੍ਰਧਾਨ ਹੈ ਉਸ ਕਲੱਬ ਦਾ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਪੀਰੂ ਧੌਲੇ ਵਾਲਾ ਤੇ ਦੂਸਰੇ ਪਾਸੇ ਮੇਰੇ ਵੀਰੋ vicky ghanaur ਵਾਲਾ। vicky ghanaur ਤੇ ਪੀਰੂ ਧੌਲਾ ਦੋਨੋਂ ਖਿਡਾਰੀਆਂ ਦੀ ਜ਼ਬਰਦਸਤ ਟੱਕਰ, ਮਾਰ ਦੋ ਜ਼ੋਰਦਾਰ ਤਾੜੀਆਂ ਮੇਰੇ ਵੀਰੋ। ਇਸ ਵੇਲੇ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਪੀਰੂ ਧੌਲੇ ਵਾਲੇ ਦੇ ਹਿੱਸੇ ਜਾ ਜੁੜਿਆ। ਪੀਰੂ ਵੀ ਕਹਿੰਦੇ ਇੰਗਲੈਂਡ ਦੀ ਹੁੱਲ ਕਬੱਡੀ ਕਲੱਬ ਦੇ ਲਈ ਪੱਕੇ ਤੌਰ ਤੇ ਖੇਡਦਾ। ਇਧਰ ਹਰਿਆਣੇ ਵਾਲਾ ਸਿੱਲੂ ਮੇਰੇ ਵੀਰੋ, ਹਰਿਆਣੇ ਵਾਲਾ ਸਿੱਲੂ ਇਸ ਵੇਲੇ ਕਬੱਡੀ ਪਾ ਰਿਹਾ ਹੈ। ਨੌਜਵਾਨ ਦੇ ਡੌਲੇ ਤੇ ਕਹਿੰਦੇ ਬੱਬਰ ਸ਼ੇਰ ਖੜਮਾਇਆ ਹੋਇਆ ਹੈ। ਟੋਰਾਂਟੋ ਦੇ ਵਿੱਚ ਇੰਦਰਜੀਤ ਧੁੱਗੇ ਹੋਣੀ ਮਾਣ ਕਰਦੇ ਐ, ਬੀਸੀ ਦੇ ਵਿੱਚ ਲੱਭੀ ਹੋਣੀ ਮੇਰੇ ਵੀਰੋ, ਬੱਬਲ ਹੋਣੀ, ਗੁਰਜੀਤ ਹੋਣੀ, ਸੀਤੇ ਹੋਣੀ, ਸੰਘੇ ਹੋਣੀ ਇਸ ਖਿਡਾਰੀ ਤੇ ਮਾਣ ਕਰਦੇ ਐ। ਇਸ ਵੇਲੇ ਮਨਦੀਪ ਸਿੰਘ ਮਾਨਾ ਯੰਗ ਕਬੱਡੀ ਕਲੱਬ ਵਾਲੇ ਸਾਡੇ ਵੀਰ ਉਚੇਚੇ ਤੌਰ ਤੇ ਮੇਰੇ ਵੀਰ ਪੁੱਜੇ ਐ। ਦੀਪ ਸਿੰਘ ਮਾਨੇ ਹੋਣਾ ਦਾ ਧੰਨਵਾਦ ਹੈ। ਮਿੰਟੂ ਸਰਪੰਚ ਹੋਣਾ ਦਾ ਕਹਿੰਦੇ ਖੇਡ ਕਬੱਡੀ ਦੇ ਵਿੱਚ ਬਹੁਤ ਵੱਡਾ ਨਾਮ ਹੈ। ਉਚੇਚੇ ਤੌਰ ਤੇ ਮਿੱਕੇ ਢੰਡਵਾਲ ਹੋਣੀ, ਸਾਡਾ ਬਾਈ ਗੁਰਮੀਤ ਕੁੱਸੇ ਵਾਲਾ ਮੇਰੇ ਵੀਰੋ, ਇੱਕ ਕਹਿੰਦੇ ਕਬੱਡੀ ਵਾਲਾ ਗੁਰਮੀਤ ਤੇ ਇੱਕ ਮੇਰੇ ਵੀਰੋ ਗਾਇਕੀ ਵਾਲਾ ਗੁਰਮੀਤ ਅੱਜ ਕੱਲ ਟੋਰਾਂਟੋ ਜਾ ਵਸਿਆ। ਲੱਭੀ ਦੇ ਨਾਲ ਕਹਿੰਦੇ ਭਰਾਵਾਂ ਤੋਂ ਵੱਧ ਕੇ ਰੱਖਦਾ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ, ਰਾਜੇ ਖੇਲੇ ਸੌ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ। ਇਧਰ ਹਰਜੀਤ ਮੇਰੇ ਵੀਰੋ ਬਲਵਿੰਦਰ ਸਿੰਘ ਬਿੰਦੀ ਮਹਾਨ ਕਬੱਡੀ ਖਿਡਾਰੀ ਦਾ ਪੁੱਤ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇਧਰ ਗੋਰਾ ਮਰੂੜ ਵਾਲਾ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ, ਬਿੰਦੀ ਦੇ ਪੁੱਤ ਦੇ ਵਿੱਚ ਕਹਿੰਦੇ ਬੜੀ ਫੁਰਤੀ ਹੈ, ਬੜੀ ਫੁਰਤੀ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ। ਹਰਜੀਤ ਫੱਕਰ ਝੰਡੇ ਵਾਲਾ ਕਬੱਡੀ ਪਾ ਰਿਹਾ। ਮੁੰਡਾ ਹੱਥਾਂ ਦੇ ਵਿੱਚੋਂ ਤਿਲਕਦਾ ਜਾਂਦਾ, ਹੁਣ ਵੇਖਦਾ ਵੀ ਮੁਕਾਬਲਾ ਲਓ ਮੇਰੇ ਵੀਰੋ, ਪੁਆਇੰਟ ਜਾਫੀ ਦੇ ਹਿੱਸੇ, ਜ਼ੋਰਦਾਰ ਤਾੜੀ ਮਾਰ ਦਿਓ। ਕਹਿੰਦੇ ਜੱਫੇ ਜਿਹੜੇ ਲੱਗ ਰਹੇ ਆ ਉਹ ਬੜੇ ਇੰਟਰਸਟਿੰਗ ਜੱਫੇ ਇਸ ਖੇਡ ਮੈਦਾਨ ਦੇ ਵਿੱਚ ਲੱਗ ਰਹੇ ਆ। ਲੈ ਵੀ ਲਾਈਟਾਂ ਵਾਲਿਆ, ਤੂੰ ਵੀ ਜਿਹੜੀਆਂ ਲਾਈਟਾਂ ਆਪਣੀਆਂ ਚੈੱਕ ਕਰ ਲਾ, ਕਿਉਂਕਿ ਇਸ ਤੋਂ ਬਾਅਦ ਇੱਕ ਕੁਆਟਰ ਫਾਈਨਲ ਤੋਂ ਬਾਅਦ ਦੋ ਸੈਮੀਫਾਈਨਲ ਤੇ ਇੱਕ ਫਾਈਨਲ ਮੈਚ ਬਿਲਾਸਪੁਰ ਦੇ ਕਬੱਡੀ ਕੱਪ ਦਾ ਖੇਡਿਆ ਜਾਣਾ ਹੈ। ਪੱਪਾ ਸਰਪੰਚ ਜੀ ਕਹਿੰਦੇ ਕਾਲੇ ਹੋਣਾ ਦਾ, ਜੱਸੇ ਹੋਣਾ ਦਾ ਬਹੁਤ ਵੱਡਾ ਯੋਗਦਾਨ ਹੈ ਟੋਰਾਂਟੋ ਦੀ ਮੈਟਰੋ ਕਬੱਡੀ ਕਲੱਬ ਦੇ ਲਈ। ਉਹ ਵੀ ਚੇਚੇ ਤੌਰ ਤੇ ਜੋਗੇ ਕੰਗ ਹੋਣਾ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਰੱਖਦੇ ਆ। ਉਹ ਵੀ ਚੇਚੇ ਤੌਰ ਤੇ ਪੱਪੇ ਸਰਪੰਚ ਹੋਣੀ ਪੁੱਜੇ ਹੋਏ ਆ, ਧੰਨਵਾਦ ਕਰਦੇ ਆ। ਇਧਰ gurlal ghanaur ਮੇਰੇ ਵੀਰੋ, ਗੁਰਮੀਤ ਬਰਾੜ ਜੀ ਕੈਨੇਡਾ ਤੋਂ ਸਾਡੇ ਵੀਰਾਂ ਦਾ ਕਹਿੰਦੇ ਇਕਵੰਜਾ ਹਜ਼ਾਰ ਦਾ ਯੋਗਦਾਨ ਹੈ ਇਸ ਟੂਰਨਾਮੈਂਟ ਦੇ ਲਈ, ਔਰ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਮਾਨਾ ਰੂਮੀ ਵਾਲਾ ਕਹਿੰਦੇ ਵੀ ਇਸ ਟੂਰਨਾਮੈਂਟ ਦੇ ਲਈ ਇੱਕੀ ਸੌ ਦੇ ਬਹੁਤ ਵੱਡੇ ਯੋਗਦਾਨ ਪਾਉਂਦਾ, ਬਹੁਤ ਬਹੁਤ ਧੰਨਵਾਦ। ਹਰਿਆਣੇ ਵਾਲਾ, ਉਧਰ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਆ, ਵੱਖੋ ਵੱਖਰੇ ਅਖਬਾਰਾਂ ਤੋਂ, ਵੱਖੋ ਵੱਖਰੇ ਟੀਵੀ ਚੈਨਲਾਂ ਤੋਂ ਸਾਡੇ ਵੀਰ ਪੁੱਜੇ ਹੋਏ ਆ, ਸਾਰੇ ਵੀਰਾਂ ਦਾ ਧੰਨਵਾਦ। ਗੁਰਲਾਲ ਕਿ ਬੁਰਜਾਂ ਵਿੱਚੋਂ ਬੁਰਜ ਜੋ ਬੁਰਜ ਲਾਹੌਰ ਦਾ, ਲਾਲਾਂ ਵਿੱਚੋਂ ਲਾਲ ਤੇ ਉਹ gurlal ghanaur ਦਾ, ਲਾਲਾਂ ਵਿੱਚੋਂ ਲਾਲ ਤੇ ਉਹ gurlal ghanaur ਦਾ।
ਹੈਲੋ, ਦਵਿੰਦਰ ਅਮਰਜੀਤ ਥਾਣੇਦਾਰ ਦਾ ਲੜਕਾ, ਉਹ ਇੱਧਰ ਟਰਾਲੀ ਕੋਲੇ ਪਹੁੰਚੇ, ਉਹਨੂੰ ਉਹਦੇ ਸਾਥੀ ਉਡੀਕਦੇ ਆ।
gurlal ghanaur ਮੇਰੇ ਵੀਰੋ ਕਹਿੰਦੇ ਟੋਰਾਂਟੋ ਦੇ ਵਰਲਡ ਕੱਪਾਂ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ ਇਸ ਨੌਜਵਾਨ ਦਾ। ਉਧਰ ਹਿੰਦਾ ਫੱਕਰ ਝੰਡੇ ਵਾਲਾ, ਹਿੰਦਾ ਫੱਕਰ ਝੰਡੇ ਵਾਲਾ, ਗੁਰਲਾਲ ਦੀ ਟਰਾਈ ਹੈ ਵੀ ਹੁਣ ਇੱਥੋਂ ਭੱਜ ਵੀ ਸਕਦਾ, ਪਰ ਮੇਰੇ ਵੀਰੋ ਪੁਆਇੰਟ ਕਾਮਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਿੰਦੇ ਫੱਕਰ ਝੰਡੇ ਵਾਲੇ ਨੇ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਜੋੜ ਦਿੱਤਾ। ਹਿੰਦਾ ਫੱਕਰ ਝੰਡੇ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ ਹੋਇਆ। ਹਰਿਆਣੇ ਵਾਲਾ, ਇਸ ਖਿਡਾਰੀ ਦੀ ਕਹਿੰਦੇ ਬੋਲੀ ਵੱਖਰੀ ਹੈ, ਇਸ ਖਿਡਾਰੀ ਦੀ ਭਾਜ ਵੱਖਰੀ ਹੈ, ਇਸ ਕਬੱਡੀ ਖਿਡਾਰੀ ਦਾ ਕਬੱਡੀ ਪਾਉਣ ਦਾ ਸਟਾਈਲ ਵੱਖਰਾ ਹੈ, ਕਿਉਂਕਿ ਮੇਰੇ ਵੀਰੋ ਤਾੜੀ ਮਾਰਦਾ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਵੇਲੇ ਹਰਿਆਣੇ ਵਾਲਾ ਸਿੱਲੂ, ਹਰਿਆਣਾ ਪੁਲਿਸ ਦਾ ਨੌਜਵਾਨ ਇਸ ਵੇਲੇ ਕਬੱਡੀ ਪਾ ਰਿਹਾ। ਇਹ ਕਬੱਡੀ ਦਾ ਸਟਾਰ ਹੈ ਮੇਰੇ ਵੀਰੋ, ਇਹ ਕਬੱਡੀ ਦਾ ਸਟਾਰ ਹੈ। ਜਿਵੇਂ ਕਹਿੰਦੇ ਪੰਜਾਬ ਦੇ ਵਿੱਚ ਦੁੱਲੇ ਵਰਗਿਆਂ ਦਾ, ਗੁਰਲਾਲ ਵਰਗਿਆਂ ਦਾ ਨਾਂ ਚੱਲਦਾ, ਉਸੇ ਤਰ੍ਹਾਂ ਹਰਿਆਣੇ ਦੇ ਵਿੱਚ ਮੇਰੇ ਵੀਰੋ ਸਿੱਲੂ ਦਾ ਵੀ ਨਾਂ ਚੱਲਦਾ। ਇਧਰ ਸਿੱਲੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। vicky ghanaur ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜੱਗੀ ਘਨੌਰ ਕਹਿੰਦੇ ਸਦਾ ਲਈ ਵਿਛੜਿਆ, ਉਸ ਨੌਜਵਾਨ ਦੀ ਵੀ ਘਾਟ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਸਦਾ ਰੜਕਦੀ ਰਹੇਗੀ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਇੱਕ ਪਾਸੇ ਪੀਰੂ ਧੌਲੇ ਵਾਲਾ ਔਰ ਦੂਸਰੇ ਪਾਸੇ vicky ghanaur, ਦੋਨੋਂ ਖਿਡਾਰੀਆਂ ਦੀ ਟੱਕਰ। ਇੱਕ ਪਾਸੇ ਕਹਿੰਦੇ ਵੱਡੇ ਤਜਰਬੇ ਵਾਲਾ, ਏ ਬੱਲੇ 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 ਹੋ ਗਈ ਮਿੱਤਰੋ। ਇੱਕ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ, ਕਿਉਂਕਿ ਜਿਹੜੇ ਮੈਚ ਦੇ ਵਿੱਚ ਕਹਿੰਦੇ ਜੱਫੇ ਵੱਧ ਲੱਗਣ ਉਹ ਮੈਚ ਦਰਸ਼ਕਾਂ ਦੇ ਮੇਰੇ ਵੀਰੋ ਜ਼ਿਆਦਾ ਖਿੱਚ ਦਾ ਕੇਂਦਰ ਹੁੰਦਾ ਹੈ। ਇਸ ਮੈਚ ਦੇ ਵਿੱਚ ਵੀ ਜਿਹੜੇ ਕਬੱਡੀ ਦੇ ਸਟਾਰਾਂ ਨੂੰ ਜੱਫੇ ਲੱਗੇ ਆ।
ਬਲਜਿੰਦਰ ਸਿੰਘ ਜੀ ਕੈਨੇਡਾ ਕਹਿੰਦੇ ਵੀ ਸਿੱਲੂ ਨੂੰ ਅੱਜ ਜਿਹੜੇ ਮਾਨ ਸਨਮਾਨ ਦਿੱਤੇ ਜਾਣਗੇ। ਹਰਿਆਣੇ ਵਾਲਾ ਸਿੱਲੂ ਇਸ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਨੌਜਵਾਨ ਹਰਿਆਣੇ ਵਾਲਾ ਸਿੱਲੂ ਮੇਰੇ ਵੀਰੋ, ਐਬਸਫੋਰਡ ਇੰਟਰਨੈਸ਼ਨਲ ਕਬੱਡੀ ਕਲੱਬ ਸੰਗਰੂਰ ਦੀ ਟੀਮ ਦਾ ਖਿਡਾਰੀ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਮੇਰੇ ਵੀਰੋ ਵਾਪਸ ਜਾ ਰਿਹਾ ਆਪਣੀ ਟੀਮ ਦੇ ਲਈ। ਅਗਲੇ ਦੀਆਂ ਟੀਮਾਂ ਰਸੂਲਪੁਰ ਤੇ ਬੁੱਟਰ, ਇਹ ਦੋਨੋਂ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਜੇ ਤੇ ਅੱਜ ਦੇ ਟੂਰਨਾਮੈਂਟ ਦਾ ਤੁਹਾਨੂੰ ਨਜ਼ਾਰਾ ਆਇਆ ਦਰਸ਼ਕ ਵੀਰੋ, ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ। ਬਿਲਾਸਪੁਰ ਦਾ ਟੂਰਨਾਮੈਂਟ ਕਹਿੰਦੇ ਹਰ ਸਾਲ ਇਸੇ ਤਰ੍ਹਾਂ ਕਰਵਾਇਆ ਜਾਇਆ ਕਰੇਗਾ ਇੱਥੋਂ ਦੇ ਐਨ ਆਰ ਆਈ ਵੀਰਾਂ ਵੱਲੋਂ। ਹਰਮਨ ਕੈਨੇਡਾ ਵੱਲੋਂ ਦੋਨੋਂ ਟੀਮਾਂ ਦੇ ਲਈ ਦੋ ਦੋ ਸੌ ਦਾ ਮਾਣ ਸਨਮਾਨ ਆਇਆ। ਲੈ ਵੀ ਹੈਰੀ ਬਾਈ ਫੁੱਲ ਚੜਾਈ, ਇਧਰੇ ਮਾਇਆ ਦੇ ਗੱਫੇ ਆ ਜਿਹੜੇ ਇਹਨਾਂ ਖਿਡਾਰੀਆਂ ਤੱਕ ਪੁੱਜਦੇ ਕਰਦੇ। ਉਧਰ ਨੌਜਵਾਨ ਕਿੰਦਾ ਵੀ ਸੇਲਵਰਾ ਵਾਲਾ ਅੱਠ ਮਾਰਚ ਮੇਰੇ ਵੀਰੋ ਸੇਲਵਰਾ ਦੇ ਟੂਰਨਾਮੈਂਟ ਦੀ ਹੋਣੀ ਹੈ, ਜਿੱਥੇ ਕਬੱਡੀ ਦੇ ਸਟਾਰ ਖੇਡਣਗੇ। ਇਧਰ gurlal ghanaur ਕਬੱਡੀ ਪਾ ਕੇ ਪੁਆਇੰਟ ਲੱਗੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ, gurlal ghanaur ਵਾਲਾ ਮੇਰੇ ਵੀਰੋ। ਅਗਲੀ ਰੇਡ ਹਰਿਆਣੇ ਵਾਲਾ ਕਹਿੰਦੇ ਕੱਲਾ ਕਬੱਡੀਆਂ ਪਾ ਰਿਹਾ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਵਾਨਾ ਸਾਰਾ ਖੜ ਖੜ ਕੇ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਵਾਨਾ ਸਾਰਾ ਖੜ ਖੜ ਕੇ। ਅੱਜ ਪੂਰਾ ਕਹਿੰਦੇ ਜਹਾਨ ਵੇਖ ਰਿਹਾ, ਚਾਹੇ ਉਹ ਸੇਲਵਰਾ ਇਹ ਮੇਰੇ ਵੀਰ ਬਿਲਾਸਪੁਰ ਦਾ ਗਰਾਊਂਡ ਹੈ, ਚਾਹੇ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਹੈ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਹਰਮਨ ਕੈਨੇਡਾ ਵੱਲੋਂ ਇਹ ਮਾਇਆ ਦੇ ਗੱਫੇ ਮੇਰੇ ਵੀਰੋ ਖਿਡਾਰੀਆਂ ਤੱਕ ਪੁੱਜਦੇ ਕੀਤੇ ਗਏ ਹੈ। ਗੁਰਦੇਵ ਸਿੰਘ ਜੀ ਗਟਰਾ ਪ੍ਰਧਾਨ ਟਰੱਕ ਯੂਨੀਅਨ ਨਿਹਾਲ ਸਿੰਘ ਵਾਲਾ, ਉਹਨਾਂ ਵੱਲੋਂ ਇਕਵੰਜਾ ਸੌ ਦਾ ਵੱਡਾ ਯੋਗਦਾਨ ਇਸ ਟੂਰਨਾਮੈਂਟ ਦੇ ਲਈ ਪਾਇਆ ਗਿਆ ਹੈ। ਗਟਰਾ ਜੀ ਸਾਡੇ ਪ੍ਰਧਾਨ ਟਰੱਕ ਯੂਨੀਅਨ ਨਿਹਾਲ ਸਿੰਘ ਵਾਲਾ, ਸੋਨੀ ਭੱਟੀ ਉਹਨਾਂ ਨੇ ਮਾਇਆ ਦੇ ਗੱਫੇ ਜਿਹੜੇ ਪੁੱਜਦੇ ਕੀਤੇ ਹੈ। ਲੈ ਵੀ ਬਾਈ ਕਿਹੜੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ? ਘਨੌਰ ਦੇ ਪੁਆਇੰਟ ਨੇ ਸਾਢੇ ਦਸ, ਫੱਕਰ ਝੰਡੇ ਦੀ ਟੀਮ ਦੇ ਪੁਆਇੰਟ ਨੇ ਬਾਬੇ ਨਾਨਕ ਨੇ ਕਹਿੰਦੇ ਤੇਰਾਂ ਤੇਰਾਂ ਤੋਲੀ ਹੈ। ਤੇਰਾਂ ਪੁਆਇੰਟ ਇਸ ਮੈਚ ਦੇ ਵਿੱਚੋਂ ਮੇਰੇ ਵੀਰੋ ਫੱਕਰ ਝੰਡੇ ਦੀ ਟੀਮ ਦੇ ਹੈ। ਇਸ ਮੈਚ ਦੇ ਵਿੱਚੋਂ ਫੱਕਰ ਝੰਡੇ ਦੀ ਟੀਮ ਜਿਹੜੀ ਉਹ ਜੇਤੂ ਰਹੀ ਹੈ।
ਦੋਸਤੋ ਇਹ ਮੈਚ ਤੁਸੀਂ ਵੇਖ ਹੀ ਲਿਆ, ਇਹ ਮੈਚ ਹੈ ਜਿਹੜਾ ਫੱਕਰ ਝੰਡਾ ਨੇ ਜਿੱਤ ਲਿਆ। ਫੱਕਰ ਝੰਡਾ ਦੇ ਰਹੇ ਨੇ ਤੇਰਾਂ ਪੁਆਇੰਟ ਔਰ ਘਨੌਰ ਦੇ ਰਹੇ ਨੇ ਸਾਢੇ ਦਸ ਪੁਆਇੰਟ। ਦੋਸਤੋ ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ YouTube channel ਤੇ ਅਵੇਲੇਬਲ ਨੇ। ਇਹਨਾਂ ਵਿੱਚ ਇੱਕ ਵੀਡੀਓ ਅਸੀਂ ਤੁਹਾਡੇ ਲਈ ਹੁਣੇ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਸਾਡੇ ਇਸ ਚੈਨਲ ਤੇ ਇਸੇ ਤਰ੍ਹਾਂ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।